ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸਾਰੇ ਕਿੱਦਾਂ? ਲੋ ਜੀ, ਮੈਂ ਪ੍ਰੀਤੀ ਕੰਗ। ਸੋ ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਵਾਲੀਬਾਲ ਦਾ ਦਸਤਾਰ ਮੁਕਾਬਲੇ ਤੇ ਡੰਡ ਮੁਕਾਬਲੇ ਕਰਵਾਏ ਆ। ਸੋ ਇਸ ਦਾ ਇੱਕ ਰੀਜ਼ਨ ਆ, ਇਹ ਇਸ ਕਰਕੇ ਨਹੀਂ ਕਰਾ ਰਹੇ ਕਿ ਇਕੱਠ ਕਰਨਾ ਆ ਜਾਂ ਕੁਝ ਵੀ, ਇਸ ਕਰਕੇ ਨਹੀਂ ਅਸੀਂ ਇਹ ਕਰਾ ਰਹੇ। ਇਹ ਸਿਰਫ ਇਹਦਾ ਇੱਕ ਰੀਜ਼ਨ ਆ ਤਾਂ ਕਿ ਜੋ ਅੱਜ ਦਾ ਯੂਥ ਆ, ਹੈ ਨਾ, ਬੱਚੇ ਨੇ ਜੋ ਨਸ਼ਿਆਂ ਵੱਲ ਬਹੁਤ ਜਾਂਦੇ ਪਏ ਆ, ਹੈ ਨਾ। ਸੋ ਅਸੀਂ ਚਾਹੁੰਦੇ ਆ ਕਿ ਉਹ ਇਹ ਚੀਜ਼ਾਂ ਵੱਲ ਆਉਣ, ਮੁਕਾਬਲਿਆਂ ਵੱਲ ਆਉਣ, ਜਿੱਦਾਂ ਕਿ ਦਸਤਾਰ ਸਜਾਣੀ, ਡੰਡ ਲਾਣੇ, ਆਪਣੀ ਸਿਹਤਾਂ ਨੂੰ ਵਧੀਆ ਬਣਾਉਣਾ, ਗੇਮਾਂ ਦੇ ਵੱਲ ਜਾਣਾ, ਵਾਲੀਬਾਲ ਦੇ ਵੱਲ ਜਾਣਾ, ਹੋਰ ਵੀ ਬਹੁਤ ਗੇਮਾਂ ਨੇ। ਸੋ ਮੈਂ ਚਾਹੁੰਦੀ ਆ ਕਿ ਸਾਰੇ ਲੋਕ ਇਹ ਚੀਜ਼ਾਂ ਨਾਲ ਜੁੜਨ। ਸੋ ਸਾਡਾ ਇਹੀ ਕਾਰਨ ਆ ਇਹ ਟੂਰਨਾਮੈਂਟ ਕਰਾਉਣ ਦਾ ਕਿ ਸਾਰੇ ਬੱਚੇ ਨਸ਼ਿਆਂ ਵੱਲੋਂ ਸਾਈਡ ਤੇ ਹੋ ਕੇ ਸੋ ਇਹ ਗੇਮਾਂ ਵੱਲ ਆਉਣ ਤੇ ਬਸ ਹੋਰ ਕੋਈ ਵੱਡਾ ਰੀਜ਼ਨ ਨਹੀਂ ਹੈਗਾ, ਕੋਈ ਖਾਸ ਨਹੀਂ ਹੈਗਾ। ਸੋ ਧੰਨਵਾਦ ਕਰਦੇ ਆ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ, ਸਾਡੇ ਮੁਹੱਲਾ ਨਿਵਾਸੀਆਂ ਦਾ, ਸਾਡੇ MC ਦਾ, ਸੋ ਹੋਰ ਵੀ ਬਹੁਤ ਜਿੱਦਾਂ ਯਾਦਵਿੰਦਰ ਸਿੰਘ ਜਾਦੂ ਜੀ ਦਾ, ਸਾਰਿਆਂ ਦਾ। ਅਸੀਂ ਹੋਰ ਵੀ ਨੇ ਜਿਨ੍ਹਾਂ ਦੇ ਸੌਰੀ ਮੈਨੂੰ ਨਾਮ ਨਹੀਂ ਯਾਦ, ਬਾਈ ਫੇਸ ਮੈਂ ਸਭ ਨੂੰ ਜਾਣਦੀ ਆ। ਸੋ ਸਾਰਿਆਂ ਦਾ ਬਹੁਤ ਬਹੁਤ thank you ਕਰਦੇ ਆ ਜੀ, ਮੈਂ, ਮੇਰੀ ਸਾਰੀ ਟੀਮ। ਸੋ ਮਿਲਦੇ ਆ ਜੀ ਟੂਰਨਾਮੈਂਟ ਤੇ, ਬਾਕੀ ਕਲਿੱਪ ਤੁਹਾਨੂੰ ਉੱਥੋਂ ਮਿਲ ਜਾਣਗੇ।